ਬਾਈ ਸ਼ੀਰਾ ਹੰਡਿਆਏ ਤੋਂ। ਇਹ ਬਾਈ ਜੀ ਆ ਬਸ ਸਿੰਗਾਂ ਦਾ, ਪਸ਼ੂਆਂ ਦਾ ਕੋਈ ਸਿੰਗ ਖੁਰ ਕੁਛ ਵੀ ਬਣਵਾਉਣਾ ਕਰਨਾ ਹੋਵੇ ਤੇ ਬਾਈ ਜੀ ਬਹੁਤ ਮਹਾਰਤ ਰੱਖਦੇ ਆ। ਤੇ ਸਾਡੇ ਕੋਲ ਵੀ ਇਸੇ ਤਰ੍ਹਾਂ ਕਿਸੇ ਵੀਰ ਭਾਈ ਨੇ ਨੰਬਰ ਦਿੱਤਾ ਸੀਗਾ ਤੇ ਆਏ ਹਨਾ। ਬਾਈ ਜੀ, ਕਿੰਨੇ ਕੁ ਟਾਈਮ ਤੋਂ ਤੁਸੀਂ ਕੰਮ ਕਰਦੇ ਹੋ?
ਹੋ ਗਏ 30 ਸਾਲ ਦੇ ਕੰਮ ਕਰਦੇ ਨੇ।
30 ਸਾਲ। ਬਾਈ ਜੀ ਦੀ ਕੰਮ ਦੀ ਸਫਾਈ ਦੇਖੋ, ਆ ਦੇਖੋ ਇਧਰਲਾ ਸਿੰਗ ਬਣਿਆ ਦੇਖੋ, ਤੇ ਐਨ ਤਸੱਲੀ ਨਾਲ, ਪਤਾ ਵੀ ਨਹੀਂ, ਪਸ਼ੂ ਨੂੰ ਵੀ ਪਤਾ ਨਹੀਂ ਲੱਗਣ ਦਿੱਤਾ ਵੀ ਕਦੋਂ ਇਹ ਕੰਮ ਕਰ ਗਏ ਆ। ਤੇ ਕਿਹੜਾ ਪਿੰਡ ਹੈ ਜੀ ਤੁਹਾਡਾ?
ਹੰਡਿਆਇਆ ਪਿੰਡ ਹੈ ਜੀ।
ਹੰਡਿਆਇਆ ਪਿੰਡ ਹੈ, ਬਰਨਾਲੇ ਲੱਗ ਗਿਆ ਨਾ ਜੀ?
ਹਾਂਜੀ ਹਾਂਜੀ, ਬਰਨਾਲੇ ਕੋਲੇ ਜੀ।
ਤੇ ਬਾਈ ਜੀ, ਪੰਜਾਬ 'ਚ ਫਿਰ ਤੁਸੀਂ ਸਾਰੇ ਜਾਂਦੇ ਹੋ?
ਹਾਂਜੀ ਹਾਂਜੀ।
ਮੈਂ ਵੀ ਬਾਈ ਜੀ ਨੂੰ ਇਹ ਸਵਾਲ ਕੀਤਾ ਸੀ, ਮੈਂ ਕਿਹਾ ਬਾਈ ਜੀ ਤੁਸੀਂ ਵੀ ਕਿੱਥੇ ਤੱਕ? ਕਹਿੰਦੇ ਬਾਈ ਮੈਨੂੰ ਪਰਸੋਂ ਜਦੋਂ ਗੱਲ ਹੋਈ ਤਾਂ ਬਾਈ ਜੀ ਕਹਿੰਦੇ ਵੀ ਗੁਰਦਾਸਪੁਰ ਜਾਂਦਾ। ਫਿਰ ਜਦੋਂ ਮੈਂ ਆਪਣਾ ਪਿੰਡ ਤਲਵੰਡੀ ਖੁਰਦ ਦੱਸਿਆ ਤਾਂ ਇਹ ਕਹਿੰਦੇ ਯਾਰ ਵੀ ਮੁੱਲਾਂਪੁਰ ਦਾਖਾ ਤੱਕ ਆਉਂਦੇ ਨੇ, ਵੀ ਕਿਹੜੇ ਪਾਸੇ ਆ? ਵੀ ਮੈਂ ਕਹਿੰਦਾ ਜੀ ਉੱਥੋਂ ਬਸ 5 ਮਿੰਟਾਂ ਸਾਡੇ ਕੋਲੇ ਆ ਗਏ। ਤੇ ਆਹ ਝੋਟੀ ਬੜੀ ਵਿਚਾਰੀ ਔਖੀ ਸੀਗੀ ਕਿ ਸਿੰਗ ਵਿੱਚ ਵੜ ਚੱਲੇ ਸੀਗੇ, ਤੇ ਸਾਨੂੰ ਬੜਾ ਸੋਹਣਾ ਕੰਮ ਲੱਗਿਆ ਇਹਨਾਂ ਦਾ, ਤੇ ਧੰਨਵਾਦ ਬਾਈ ਜੀ। ਬੱਚਾ ਨਹੀਂ ਛੱਡਦੇ ਬਾਖੂਬੀ। ਦੇਖੋ, ਆਹ ਦੇਖੋ, ਅਗਲੀ ਨੁਕਤੇ ਐਨ ਸਮਾਰ ਕੇ, ਕੋਈ ਐਉਂ ਨਹੀਂ ਕੋਈ ਮਤਲਬ ਚਾਹੇ 10 ਮਿੰਟ ਵੱਧ ਲੱਗਣ ਇਹਨਾਂ ਨੂੰ। ਤੇ ਔਰ ਜਾਨਵਰ ਦੇ ਵੀ ਐਨ ਪੂਰਾ ਬੰਨ੍ਹਣ ਦਾ ਵੀ ਐਸਾ ਤਰੀਕੇ ਨਾਲ ਇਹਨਾਂ ਨੇ ਬੰਨ੍ਹਿਆ ਕਿ ਵੀ ਹਿੱਲਿਆ ਵੀ ਨਹੀਂ ਜਾਨਵਰ, ਪਤਾ ਹੀ ਨਹੀਂ ਲੱਗਿਆ। ਰੇਗਮਾਰ ਮਾਰ ਕੇ ਬਕਾਇਦਾ ਉਸੇ ਤਰ੍ਹਾਂ ਐਨ ਫਿਨਿਸ਼ਿੰਗ ਦਿੱਤੀ ਹੈ ਪੂਰੀ ਸਿੰਗ ਨੂੰ। ਤੇ ਕੰਮਕਾਰ ਕਰਾਉਣਾ ਬਾਈ ਜੀ, ਨੰਬਰ ਸਕਰੀਨ ਤੇ ਦੇਵਾਂਗੇ। ਤੇ ਓਕੇ ਜੀ, ਧੰਨਵਾਦ ਜੀ। ਲਓ ਜੀ, ਬਾਈ ਹੁਣ ਖੁਰ ਬਣਾਉਂਦੇ ਆ ਤੇ ਦੇਖੋ ਪਸ਼ੂ ਨੂੰ ਪਤਾ ਵੀ ਨਹੀਂ ਲੱਗਦਾ, ਇੰਨਾ ਤਸੱਲੀ ਨਾਲ ਪਿਆਰ ਨਾਲ ਪੂਰਾ ਕੰਮ ਕਰਦੇ ਬਾਈ ਜੀ। ਜਿਵੇਂ ਜਾਨਵਰ ਨਾਲ ਇਸ ਤਰ੍ਹਾਂ ਗੱਲ ਵੀ ਐਵੇਂ ਉਹ ਮਤਲਬ ਕਰਦੇ ਆ ਕਿ ਜਿਵੇਂ ਬੱਚਿਆਂ ਨਾਲ ਗੱਲਬਾਤ ਕਰਦੇ ਆ ਵੀ ਬਾਈ ਠਹਿਰ ਜਾ, ਤੈਨੂੰ ਸੌਖੀ ਕਰ ਦਈਏ, ਤੂੰ ਤੇਰਾ ਭਲਾ ਹੋ ਜੇ ਇੱਦੂ ਵੱਧ।